ਕੀ ਬਣਾ ਲਿਆ ਜੇ?
ਮੈਂ ਬਣਾਈ ਆ, ਦਾਲ ਬਣਾਈ ਆ ਤੇ ਨਾਲ ਚਟਨੀ ਬਣਾਈ ਆ। ਤੇ ਰੋਟੀ ਹੁਣੇ ਖਾਣੀ ਕਿ ਜਾਂ ਠਹਿਰ ਕੇ ਖਾਣੀ?
ਆ ਦਾਲਾਂ ਸਬਜ਼ੀਆਂ ਨੂੰ ਤੇ ਜੀ ਨਹੀਂ ਕਰਦਾ ਖਾਣ ਨੂੰ। ਮੈਂ ਵੈਸੇ ਵੀ ਗਰਮੀ ਬੜੀ ਹੈ ਨਾ, ਮੇਰਾ ਜੀ ਨਹੀਂ ਕਰਦਾ ਕੁਛ ਖਾਣ ਨੂੰ। ਜਦੋਂ ਭੁੱਖ ਹੋਏਗੀ ਮੈਂ ਆਪੇ ਖਾ ਲਾਂਗੀ।
ਤਾਂਹੀਓ ਤੈਨੂੰ ਮੈਂ ਕਹਿਣ ਡਈ ਕਿ ਬਾਹਰੋਂ ਕੋਈ ਜੂਸ ਜਾਸ ਪੀ ਆਉਂਦੀ ਮਾਸਾ।
ਪੀਤਾ ਹੀ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ, ਘਰੇ ਜਾ ਕੇ ਪਾਣੀ ਪੀਵਾਂਗੀ।
ਹਾਂ ਚੱਲ ਠੀਕ ਆ। ਚੱਲ ਹੁਣ ਸਵੇਰ ਤੋਂ ਜਾਣਾ ਸ਼ੁਰੂ ਕਰਨਾ ਵਾ?
ਹੂੰ।
ਚੱਲ ਠੀਕ ਆ, ਵਧੀਆ ਸਗੋਂ ਹਨਾ ਕੰਮ ਬਣ ਗਿਆ ਕੁੜੀ ਦਾ।
ਹਾਂਜੀ ਹਾਂਜੀ।
ਮੈਂ ਤੇਰੀ ਮੰਮੀ ਨੂੰ ਸਗੋਂ ਵਧਾਈ ਦੇਣ ਡਈ ਸੀ, ਮੈਂ ਕਿਹਾ ਕੁੜੀ ਨੇ ਮਿਹਨਤ ਵੀ ਬੜੀ ਕੀਤੀ ਤੇ ਵਿਚਾਰੀ ਬੜੀ ਖੁਸ਼ ਹੋਈ।
ਅੱਛਾ, ਤੁਸੀਂ ਕੀਤਾ ਸੀ ਫੋਨ?
ਆਹੋ, ਮੰਮੀ ਤੇਰੀ ਨੂੰ ਕੀਤਾ ਸੀ ਫੋਨ ਕੇ, ਤੈਨੂੰ ਤੂੰ ਸਗੋਂ ਆਪ ਦੱਸਦੀ ਸਗੋਂ ਵਧੀਆ ਲੱਗਦਾ ਕਿ।
ਚੱਲ ਕੋਈ ਨਹੀਂ, ਮੈਂ ਵੀ ਹੁਣ ਕਰ ਲਾਂਗੀ।
ਆਹੋ ਕਰ ਲਈ ਚੰਗਾ ਫੋਨ, ਚੰਗਾ ਨਹੀਂ ਲੱਗਦਾ ਏਦਾਂ। ਅਗਲਿਆਂ ਨੇ ਕਹਿਣਾ ਲੈ ਇਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ ਹਨਾ।
ਕੋਈ ਨਹੀਂ, ਮੈਂ ਕਰ ਲਾਂਗੀ ਫੋਨ।
ਆਹੋ ਚੱਲ ਵਧੀਆ। ਚੱਲ ਤੂੰ ਕਰ ਲੈ ਘੜੀ ਰੈਸਟ ਤੇ ਫਿਰ ਰੋਟੀ ਖਾ ਲਈ ਚੰਗਾ।
ਨਿਆਣੇ ਕਿੱਥੇ?
ਉਹ ਅੰਦਰ ਹੀ ਮੋਬਾਈਲ 'ਚ ਬਸ।
ਅੱਛਾ, ਕੋਈ ਗੱਲ ਨਹੀਂ, ਕਰੋ ਤੁਸੀਂ ਰੈਸਟ, ਮੈਨੂੰ ਭੁੱਖ ਲੱਗੇਗੀ ਮੈਂ ਖਾ ਲਾਂਗੀ ਰੋਟੀ।
ਆਹੋ। ਠੀਕ ਠੀਕ ਆ। ਮੌਸਮ ਕਿੰਨਾ ਸੋਹਣਾ ਹੋ ਗਿਆ ਨਾ ਅੱਜ, ਮੀਂਹ ਪੈ ਜਾ ਚਾਰ ਦਿਨ ਸੌਖੇ ਲੰਘ ਜਾਂਦੇ।
ਕੀ ਕਰਦੇ ਮੰਮੀ ਜੀ?
ਬੈਠੀ ਵੇਖਣ ਡਈ, ਮੌਸਮ ਇੱਕ ਵਧੀਆ ਹੋ ਗਿਆ ਅੱਜ।
ਹਾਂਜੀ, ਅੱਜ ਠੰਡਾ ਮੌਸਮ ਹੋ ਗਿਆ।
ਆਹੋ।
ਮੰਮੀ ਜੀ, ਦੀਦੀ ਨੂੰ ਕੁਝ ਬਦਲੇ ਬਦਲੇ ਨੀ ਲੱਗਣ ਦੇ?
ਕਿਉਂ, ਕੀ ਹੋਇਆ?
ਦੀਦੀ ਹੁਣ ਸੂਟ ਲੈ ਕੇ ਆਏ, ਪੰਜ ਛੇ ਸੂਟ ਲੈ ਕੇ ਆਏ ਆ। ਅੱਗੇ ਤੇ ਕਦੇ ਇਕੱਲਿਆਂ ਨਾਲ ਕੱਪੜਾ ਨਹੀਂ ਕਦੀ ਲਿਆਂਦਾ, ਤੇ ਹੁਣ ਕੱਲੀ ਸ਼ਾਪਿੰਗ ਵੀ ਕਰ ਆਈ ਆ ਤੇ ਕੱਪੜੇ ਵੀ ਨਹੀਂ ਵਿਖਾਏ ਸਾਨੂੰ। ਏਦਾਂ ਚੁੱਕੇ ਆ ਤੇ ਅੰਦਰ ਰੱਖਤੇ ਆ ਕੱਪੜੇ ਦੀਦੀ ਨੇ।
ਉਹ ਕਹਿੰਦੀ ਹੋਣੀ ਕਿ ਮੈਂ ਡਿਊਟੀ ਹੁਣ ਜਾਇਆ ਕਰਾਂ, ਨੌਕਰੀ 'ਚ ਮਿਲ ਗਈ ਆ, ਡਿਊਟੀ ਵਗੈਰਾ ਜਾਇਆ ਕਰਨਾ ਵਾ, ਤੇ ਤਾਂ ਕਰਕੇ ਕਹਿੰਦੀ ਹੋਣੀ ਕਿ ਪੰਜ ਸੌ ਦੇ ਕੱਪੜੇ ਚਾਹੀਦੇ ਸਾਨੂੰ, ਤਾਂ ਕਰਕੇ ਲੈ ਆਈ ਹੋਣੀ ਆ।
ਹੂੰ। ਚਲੋ ਫੇਰ ਵੀ ਪਰ ਅੱਗੇ ਤੇ ਸਾਡੇ ਨਾਲ ਹੀ ਜਾਂਦੇ ਰਹੇ, ਇਕੱਲੇ ਤੇ ਕਦੀ ਲਿਆਉਂਦੇ ਨਹੀਂ ਰਹੇ।
ਆਹੋ ਜਾਂਦੀ ਤੇ ਨਾਲ ਹੀ ਰਹੀ ਆ, ਸਗੋਂ ਮੈਂ ਹੀ ਸਗੋਂ ਬਣਾ ਕੇ ਦਿੰਦੀ ਰਹੀ ਕੱਪੜੇ।
ਹਾਂਜੀ।
ਤੇ ਗੱਲ ਤੇ ਮੈਨੂੰ ਵੀ ਥੋੜੀ ਚੁੱਭੀ, ਚੱਲ ਕੋਈ ਗੱਲ ਨਹੀਂ ਹਨਾ। ਆਂਦੀ ਹੋਣੀ ਕਿ ਚੱਲ ਜਾਣਾ ਵਾ ਤੇ ਡਿਊਟੀ ਜਾਇਆ ਕਰਨਾ ਵਾ, ਤੇ ਚੱਲ ਹਨਾ ਚਾਹੀਦੇ ਵੰਨ ਸਵੰਨੇ ਕੱਪੜੇ ਚਾਹੀਦੇ ਹੀ ਆ, ਰੋਜ਼ ਰੋਜ਼ ਬਦਲ ਕੇ ਜਾਣਾ ਹੁੰਦਾ ਵਾ, ਤਾਂ ਕਰਕੇ ਲੈ ਆਈ ਹੋਣੀ ਆ।
ਹੂੰ ਹੂੰ। ਹੂੰ।
ਚੱਲ ਕੋਈ ਨਾ, ਟੈਨਸ਼ਨ ਨਾ ਲਈ ਤੂੰ।
ਨਹੀਂ, ਟੈਨਸ਼ਨ ਵਾਲੀ ਗੱਲ ਤੇ ਹੈਗੀ ਆ, ਅੱਗੇ ਚਲੋ ਇਕੱਠੇ ਜਾਈਦਾ ਹੀ ਆਈਦਾ ਹੀ।
ਹਾਂ।
ਤੇ ਅਜੇ ਥੋੜੇ ਦਿਨ ਹੀ ਹੋਏ ਆ ਦੀਦੀ ਨੂੰ, ਦੀਦੀ ਬਦਲੀ ਬਦਲੀ ਲੱਗਣ ਦੀ ਬਹੁਤ ਜ਼ਿਆਦਾ।
ਚੱਲ ਕੋਈ ਗੱਲ ਨਹੀਂ ਆ।
ਹੂੰ।
ਤੇ ਹੋਰ ਕੀ ਕਰਨ ਡਈ ਹਿੰਦਰ?
ਕੁਛ ਨਹੀਂ, ਬਸ ਮੈਂ ਥੋੜਾ ਜਿਹਾ ਕੰਮ ਹੀ ਸੀ ਕਿਚਨ ਚੋਂ, ਮੈਂ ਉਹ ਕਰਕੇ ਆਈ ਹਾਂ।
ਟਾਈਮ ਕੱਢ ਕੇ ਤੇ ਨਿਆਣਿਆਂ ਲਾਗੇ ਬਹਿ ਕੇ ਥੋੜਾ ਪੜ੍ਹਾ ਲਿਆ ਕਰ ਉਹਨਾਂ ਨੂੰ।
ਹਾਂਜੀ, ਠੀਕ ਆ।
ਛੁੱਟੀਆਂ 'ਚ ਨਾ ਵਿਗੜੇ ਜਾਣ ਡਏ ਆ।
ਪੜ੍ਹਦੇ ਹੀ ਨਹੀਂ ਆ ਘਰ ਤੇ।
ਜਾਂਦੀ ਫਿਰ ਮੈਂ ਸ਼ਾਮੀ ਉਹਦੇ ਵੱਲ ਜਾ ਕੇ ਪਤਾ ਕਰਕੇ ਆਉਂਦੀ ਟਿਊਸ਼ਨ ਵੱਲੋਂ, ਇਹਨਾਂ ਨੂੰ ਕੱਢੀਏ ਟਿਊਸ਼ਨ ਤੇ।
ਹਾਂਜੀ, ਜਾਇਓ ਮੰਮੀ ਜੀ। ਠੀਕ ਜੀ।
ਉੱਦਾਂ ਤਾਂ ਇਹਨਾਂ ਨੇ ਪੜ੍ਹਿਆ ਨਹੀਂ ਕਰਨਾ ਮਾਸਾ ਤੇ।
ਠੀਕ ਜੀ।
ਹਾਂ ਚੱਲ ਵਧੀਆ, ਚੱਲ ਮੈਂ ਦੇਖਾਂ ਘਰ ਦਾ।
ਹਾਂਜੀ, ਠੀਕ ਆ, ਚਲੋ ਮੈਂ ਵੀ ਆ ਗਈ।
ਹੈਪੀ ਤੇ
ਹਾਂਜੀ ਮੰਮੀ।
ਆ ਸਰਾਣੇ ਦੇ ਕਵਰ ਲਿਆ ਨਵੇਂ, ਜਿਹੜੇ ਇਹ ਗੰਦੇ ਹੋਏ ਆ।
ਲਿਆਈ ਜੀ।
ਮੰਮੀ, ਮੈਂ ਚੱਲੀ ਜੇ ਫਿਰ।
ਹੋ ਗਈ ਤਿਆਰ?
ਹਾਂਜੀ।
ਅੱਛਾ, ਤੇ ਟਿਫਨ ਲੈ ਲਿਆ ਵਾ?
ਨਹੀਂ, ਟਿਫਨ ਮੈਂ ਕੀ ਕਰਨਾ, ਮੈਂ ਉੱਥੋਂ ਖਾ ਲੈਣਾ ਕੁਛ ਨਾ ਕੁਛ।
ਨਹੀਂ ਨਹੀਂ, ਟਿਫਨ ਲੈ ਕੇ ਜਾ ਹਰਪ੍ਰੀਤ।
ਮੰਮੀ ਨਹੀਂ, ਟਿਫਨ ਨਹੀਂ ਕਰਨਾ ਮੈਂ।
ਹਾਂਜੀ ਮੰਮੀ, ਆ ਗਈ ਆ ਗਈ।
ਟਿਫਨ ਲੈ ਕੇ ਜਾ।
ਆ ਲਓ।
ਆਹੋ, ਆ ਲੈ ਫੜ।
ਟਿਫਨ ਰਹਿਣ ਦੋ।
ਨਹੀਂ ਨਹੀਂ, ਸੁੱਕੀ ਹੋਈ ਸਬਜ਼ੀ ਬਣਾਈ ਹਰਪ੍ਰੀਤ ਨੇ ਸਵੇਰੇ। ਤੇ ਮੇਰੀ ਗੱਲ ਸੁਣ, ਉਹ ਫੜ ਚੁੰਨੀ, ਚੁੰਨੀ ਬੰਨ ਕੇ ਜਾ।
ਮੰਮੀ ਰਹਿਣ ਦੋ ਚੁੰਨੀ।
ਗਰਮੀ ਬੜੀ ਆ। ਆ ਲੈ ਫੜ ਚੁੰਨੀ,
ਲਿਆ ਦੇ ਦੋ, ਕੋਈ ਨਹੀਂ, ਮੈਂ ਬੰਨ ਲਾਂਗੀ, ਦੇ ਦੋ।
ਬੰਨ ਲਈ ਚੰਗਾ।
ਹਾਂਜੀ।
ਹਾਂ, ਤੇ ਧਿਆਨ ਨਾਲ ਜਾਈ।
ਠੀਕ।
ਲਿਆ ਹਰਪ੍ਰੀਤ, ਲਿਆ ਕਵਰ ਲਿਆ ਸਰਾਣੇ ਦੇ।
ਹਾਂਜੀ ਲਿਆਉਂਦੀ ਮੰਮੀ।
ਹਰਪ੍ਰੀਤ, ਮੰਮੀ ਕਿੱਥੇ ਆ?
ਇੱਥੇ ਜੇ ਦੀਦੀ।
ਆ ਗਏ ਸੁਰਿੰਦਰ?
ਹਾਂਜੀ।
ਕਿੱਧਰ ਆ? ਵਧੀਆ ਦਿਨ ਅੱਜ ਦਾ?
ਦਿਨ ਤੇ ਮੰਮੀ ਵਧੀਆ ਰਿਹਾ ਵਾ, ਤੇ ਆ ਰੋਟੀ ਤੁਸੀਂ ਮੈਨੂੰ ਚੁੱਲ੍ਹੇ ਤੇ ਬਣਾ ਕੇ ਦਿੱਤੀ ਸੀ।
ਹਾਂ, ਫੁਲਕੇ ਉੱਥੇ ਲਾਏ ਚੁੱਲ੍ਹੇ ਤੇ।
ਇੰਨੀ ਸਮੈਲ ਵਿੱਚੋਂ ਧੂਏ ਦੀ ਆਉਂਦੀ ਸੀ ਨਾ, ਉੱਥੇ ਸਾਰੇ ਟੀਚਰ ਬੈਠੇ ਸੀਗੇ, ਸਾਰਿਆਂ ਨੇ ਕੰਟੀਨ 'ਚ ਰੋਟੀ ਖਾਧੀ, ਮੈਂ ਵੀ ਫਿਰ ਉੱਥੋਂ ਖਾ ਲਈ। ਆ ਲੈ ਲਓ ਰੋਟੀ, ਮੈਂ ਨਹੀਂ ਜੇ ਖਾਧੀ।
ਅੱਗੇ ਵੀ ਤੇ ਇਹੀ ਖਾਂਦੇ ਸੀ।
ਮੰਮੀ ਅੱਗੇ ਘਰ ਖਾਂਦੇ ਹਾਂ, ਹੁਣ ਬਾਹਰ ਉੱਥੇ ਟੀਚਰਸ ਹੋਰ ਵੀ ਹੁੰਦੇ ਆ ਤੇ ਨਹੀਂ ਖਾਧੀ ਜਾਂਦੀ। ਮੈਨੂੰ ਤੇ ਸ਼ਰਮ ਆਉਂਦੀ ਸੀ ਅੱਜ। ਤੇ ਨਾਲੇ ਮੈਂ ਆਹ ਫਰੂਟ ਲੈ ਕੇ ਆਈ ਆ।
ਅੱਛਾ,
ਚੰਗਾ ਦੀਦੀ ਤੁਸੀਂ ਫਰੂਟ ਲੈ ਆਏ, ਫਰੂਟ ਖਤਮ ਹੋਇਆ ਸੀ।
ਇਹ ਮੈਂ ਤੁਹਾਡੇ ਵਾਸਤੇ ਨਹੀਂ ਲੈ ਕੇ ਆਈ, ਤੁਹਾਨੂੰ ਭੁਲੇਖਾ ਲੱਗਾ ਸੁਣ ਚ। ਇਹ ਮੈਂ ਲੈ ਕੇ ਆਈ ਆ, ਮੈਂ ਸਵੇਰੇ ਕੱਟ ਦਿਆ ਕਰਿਓ, ਮੈਂ ਇਹੋ ਖਾ ਕੇ ਚੱਲ ਜਿਆ ਕਰਨਾ, ਰੋਟੀ ਨਹੀਂ ਮੈਂ ਖਾਇਆ ਕਰਨੀ।
ਨਹੀਂ ਤੇ ਰੋਟੀ ਨੂੰ ਧੂਏ ਦੀ ਸਮੈਲ ਆਉਂਦੀ ਨਾ, ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਹੈ, ਕੱਟ ਕੇ ਆਪੇ ਖਾ ਲਿਆ ਕਰੀ ਫਿਰ।
ਰੋਟੀ ਵੀ ਤਾਂ ਤੁਸੀਂ ਪਾ ਕੇ ਮੈਨੂੰ ਦੇਣੀ ਆ, ਉਹ ਤੁਸੀਂ ਮੈਨੂੰ ਫਰੂਟ ਕੱਟ ਦਿਆ ਕਰਿਓ।
ਤੇ ਜਦੋਂ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਹੈ, ਕੱਟ ਲਿਆ ਕਰੀ ਆਪੇ ਫਿਰ, ਨਿਆਣੇ ਜੋਗਾ ਫਰੂਟ ਹੈ ਨਹੀਂ ਆਪੇ।
ਮੰਮੀ ਵੇਖ ਲਓ ਕਿੱਦਾਂ, ਮੰਮੀ ਵੇਖ ਲਓ ਕਿੱਦਾਂ ਬੋਲਣ ਡਈ ਆ।
ਪਤਾ ਕੀ ਬੋਲਣਾ ਆ ਗਈ ਕਿ ਜਿਹੜੀ ਵੀ ਘਰ ਚੀਜ਼ ਆਉਂਦੀ ਸਾਂਝੀ ਆਉਂਦੀ, ਸਾਰੇ ਰਲ ਮਿਲ ਕੇ ਖਾਂਦੇ ਆ।
ਕੋਈ ਗੱਲ ਨਹੀਂ, ਰਹਿਣ ਦੋ, ਮੈਂ ਆਪਣੇ ਅੰਦਰ ਰੱਖ ਲੈਣੀ ਆ, ਮੈਂ ਕੱਟ ਕੇ ਖਾ ਲਿਆ ਕਰਾਂਗੀ।
ਰੱਖ ਲੈ ਰੱਖ ਲੈ। ਮੰਮੀ, ਇਹ ਕਿੱਦਾਂ ਦਾ ਕੰਮ ਹੁੰਦਾ ਪਿਆ ਹੁਣ ਸਾਡੇ ਘਰ?
ਪਤਾ ਨਹੀਂ ਮੈਨੂੰ ਤੇ ਨੀ ਸਮਝ ਲੱਗੀ, 2 ਦਿਨ ਹੋਏ ਨੌਕਰੀ ਜਾਂਦੇ ਤੇ।
ਬੱਚਿਆਂ ਤੋਂ ਵੀ ਬੰਦਾ ਵਿਤਕਰਾ ਕਰਦਾ।
ਆਹੋ, ਤੇ ਅੱਗੇ ਫਰੂਟ ਆਉਂਦੇ, ਫਲ ਫਰੂਟ ਆਉਂਦੇ ਤੇ ਸਾਰੇ ਰਲ ਮਿਲ ਕੇ ਖਾਂਦੇ, ਨਿਆਣੇ ਸਗੋਂ ਮੰਗਣ ਵੀ ਤੇ।
ਰੋਟੀ ਅੱਗੇ ਵੀ ਤਾਂ ਚੁੱਲ੍ਹੇ ਤੇ ਬਣਦੀ ਸੀ, ਅੱਜ ਹੁਣ ਕੋਈ ਨਵੀਂ ਸਮੈਲ ਆਉਣ ਡੈ ਪਈ ਰੋਟੀ ਨੂੰ। ਸਾਨੂੰ ਤੇ ਆਈ ਨਹੀਂ, ਘਰ ਤੇ ਰੋਜ਼ ਇਹੀ ਖਾਈਦੀ ਹੈ।
ਮੈਂ ਉਹ ਵੀ ਦੇਸੀ ਘਿਓ ਦੀ ਸਮੈਲ ਆਉਣੀ ਵਿੱਚੋਂ।
ਇਹਦੇ ਨਾਲ ਹੁਣ ਨਾ ਹਵਾ ਹੋ ਗਈ ਆ, ਨੌਕਰੀ ਤੇ ਜਾ ਕੇ ਹੀ ਕਰਨਾ।
ਸੁਰਿੰਦਰ, ਕੀ ਕਰਨ ਡੇ ਹੋ?
ਕੁਛ ਨਹੀਂ ਮੰਮੀ, ਬਹਿ ਜਾਓ।
ਆਹਾ, ਕਿੰਨਾ ਖਲਾਰਾ ਪਾਇਆ ਵਾ।
ਕਾਹਦਾ ਖਲਾਰਾ ਪਿਆ ਵਾ?
ਆਹ ਪਲੇਟ ਕਿਉਂ ਰੱਖੀ ਇੱਥੇ?
ਫਰੂਟ ਕੱਟ ਕੇ ਖਾਦਾ ਮੈਂ।
ਤੇ ਭਾਂਡੇ ਨਹੀਂ ਚੁੱਕਣੇ ਹੈਗੇ?
ਤੇ ਮੰਮੀ ਖਾ ਕੇ ਹਜੇ ਬੈਠੀ ਆ।
ਉਹ ਫੜਾ ਮੈਨੂੰ ਚੁੰਨੀ, ਤੈਅ ਲਾਵਾਂ। ਕਿੰਨਾ ਫੜਾ ਇੱਧਰ, ਕਿੰਨਾ ਖਲਾਰਾ ਪਾਇਆ ਵਾ।
ਕੋਈ ਗੱਲ ਨਹੀਂ, ਮੈਂ ਲਾ ਲਾਂਗੀ।
ਆ ਡੱਬਾ ਕਿਉਂ ਰੱਖਿਆ ਇੱਥੇ?
ਮੰਮੀ ਮੈਂ ਤਰਪਾਈ ਕੀਤੀ ਸੀ, ਮੈਂ ਸਵੇਰ ਦੀ ਥੱਕ ਕੇ ਆਈ ਆ ਉੱਥੋਂ ਸਕੂਲ ਤੋਂ।
ਨਹੀਂ ਤੇ ਤਰਪਾਈ ਕੀਤੀ ਸੀ ਤੇ ਡੱਬਾ ਕਿਹਨੇ ਚੁੱਕਣਾ?
ਤੇ ਡੱਬਾ ਤੁਸੀਂ ਚੁੱਕ ਦੋ ਜਾਂ ਹਰਪ੍ਰੀਤ ਕੀ ਕਰਦੀ ਆ?
ਹਰਪ੍ਰੀਤ ਦੇ ਨਿਆਣੇ ਲਾਗੇ ਬੈਠੀ ਪੜਾਉਣ ਡਈ, ਹੁਣ ਮੈਂ ਕਦੋਂ ਕਹਿਣ ਡਈ ਕਿ ਪੜਾਇਆ ਕਰ ਨਿਆਣਿਆਂ ਤੋਂ, ਹੁਣ ਲੈ ਕੇ ਬੈਠੀ।
ਮੰਮੀ, ਉਹਨੂੰ ਬਹਾਨਾ ਮਿਲਿਆ ਵਾ ਨਿਆਣੇ ਪੜਾਉਣ ਦਾ, ਬਹਾਨੇ ਨਾਲ ਬਹਿ ਜਾਂਦੀ ਆ ਉਹ।
ਬਹਿਣਾ ਕੀ, ਸਾਰਾ ਕੰਮ ਕਰਕੇ ਤੇ ਫੇਰ ਬੈਠੀ, ਏਦਾਂ ਥੋੜੀ ਬੈਠੀ ਆ। ਤੇ ਜੇ ਕੋਈ ਕੰਮ ਕੀਤਾ ਹੁੰਦਾ ਤੇ ਖਲਾਰਾ ਨਾਲ ਹੀ ਸਾਂਭ ਲਈਦਾ ਹੋਈਦਾ ਵਾ।
ਮੰਮੀ ਜੀ, ਉਹਨੇ ਘਰ ਕੰਮ ਕੀਤਾ ਨਾ ਤੇ ਮੈਂ ਵੀ ਸਾਰਾ ਦਿਨ ਉੱਥੇ ਕੱਟ ਕੇ ਆਈ ਆ ਗਰਮੀ 'ਚ।
ਕੀ ਦੇਖਣੀ ਮੋਬਾਈਲ 'ਚ?
ਉਹ ਮੈਂ ਟੋਪ ਡਈ ਹਾਂ ਵੇਖਣ।
ਟੋਪ?
ਹਾਂਜੀ।
ਉਹ ਕੀ ਕਰਨੇ ਆਪਾਂ?
ਮੈਂ ਵਿਖਾਉਣੀ ਆ ਤੁਹਾਨੂੰ, ਆਹ ਵੇਖੋ।
ਇਹ ਕੀ ਕਰਨੇ ਆਪਾਂ?
ਆਪਾਂ ਨਹੀਂ ਕਰਨੇ, ਮੈਨੂੰ ਚਾਹੀਦਾ ਵਾ, ਮੈਂ ਲੈਣੇ ਆਪਣੇ ਵਾਸਤੇ। ਉੱਥੇ ਸਾਰੀਆਂ ਮੈਡਮਾਂ ਟੋਪ ਵੀ ਪਾ ਕੇ ਆਉਂਦੀਆਂ, ਜੀਨ ਵੀ ਪਾ ਕੇ ਆਉਂਦੀਆਂ ਵਾ ਤੇ ਮੈਂ ਆਪਣੇ ਵਾਸਤੇ ਵੇਖਣ ਡਈ ਆ।
ਹੁਣ ਜੀਨ ਟੋਪ ਪਾਇਆ ਕਰਨੇ ਆ?
ਤੇ ਲੈ ਮੰਮੀ, ਫਿਰ ਕੀ ਹੈ, ਬਾਕੀ ਵੀ ਤੇ ਉੱਥੇ ਮੈਡਮਾਂ ਟੀਚਰ ਪਾ ਕੇ ਆਉਂਦੇ ਹੀ ਆ।
ਨਹੀਂ ਤੇ ਜੇ ਜੀਨ ਟੋਪ ਹੀ ਲੈਣੇ ਸੀ ਤੇ ਐਡਾ ਥੈਲਾ ਭਰ ਕੇ ਕੱਪੜੇ ਤੇ ਲਿਆਂਦਾ, ਉਹ ਕਾਹਦੇ ਵਾਸਤੇ ਲਿਆਂਦਾ ਵਾ?
ਤੇ ਕੋਈ ਨਹੀਂ ਮੰਮੀ, ਮੈਂ ਉਹ ਵੀ ਪਾ ਲੂੰਗੀ, ਮੈਂ ਜੀਨ ਟੋਪ ਵੀ ਪਾ ਲੂੰਗੀ, ਮੈਂ ਉਹ ਸੂਟ ਵੀ ਪਾ ਲਾਂਗੀ। ਤੁਸੀਂ ਗੱਲ ਤੋਂ ਇੰਨੀ।
ਡੈਡੀ ਤੇਰੇ ਨੇ ਨਹੀਂ ਮੰਨਣਾ ਹੈਗਾ ਜੀਨ ਟੋਪ ਪਾਉਣ ਵਾਲਾ, ਤੂੰ ਚੁੱਪ ਕਰਕੇ ਸੂਟ ਪਾ ਕੇ ਜਾਣਾ ਡਿਊਟੀ ਤੇ, ਠੀਕ ਹੈ?
ਤੇ ਮੰਮੀ, ਇਹ ਕੀ ਗੱਲ ਹੋਈ ਭਲਾ? ਤੁਸੀਂ ਤੇ ਆਰਡਰ ਹੀ ਸੁਣਾਉਣ ਲੱਗ ਪਏ ਹੋ।
ਆਰਡਰ ਵਾਲੀ ਨਹੀਂ ਗੱਲ ਹੈਗੀ।
ਮੈਂ ਗੁਰਵਿੰਦਰ ਨੂੰ ਪੁੱਛ ਲਿਆ, ਉਹ ਕਹਿੰਦੇ ਜਿਹੜਾ ਜੋ ਤੇਰਾ ਜੀ ਕਰਦਾ ਤੂੰ ਪਾ। ਤੁਸੀਂ ਐਵੇਂ ਨਾ ਮੇਰੇ ਤੇ ਰੋਬ ਪਾਇਆ ਕਰੋ।
ਮਰਜ਼ੀਆਂ ਕਰੋ ਆਪਣੀਆਂ ਤੇ ਖਲਾਰਾ ਖਲੂਰਾ ਨਾ ਸਾਂਭ ਕੇ ਵਿਆਹ ਕਰ।
ਆ ਲੈ ਜਾਓ ਮੰਮੀ ਚੁੱਕ ਕੇ ਪਲੇਟ।
ਆਪੇ ਚੁੱਕ ਲਈ ਹੁਣ।
ਗੱਲਾਂ ਵੀ ਚਾਰ ਸੁਣਾ ਗਏ ਆ ਤੇ ਕੰਮ ਵੀ ਨਹੀਂ ਕਰਕੇ ਗਏ, ਬਸ ਗੱਲਾਂ ਦਾ ਹੀ ਪਤਾ ਇਹਨਾਂ ਨੂੰ।
ਲੈ ਫੜਾਓ ਇੱਧਰ ਫੋਨ, ਕਿਤੇ ਪੜ੍ਹ ਵੀ ਲਿਆ ਕਰੋ ਮਾਸਾ। ਲੈ ਫੜਾ ਫੋਨ ਇੱਧਰ।
ਹੁਣੇ ਦੇਖਣ ਦੇ ਜੇ।
ਸਵੇਰ ਦੇ ਵੇਖਣ ਡੇ ਆ ਫੋਨ।
ਹੁਣੇ ਦੇਖਣ ਦੇ ਜੇ।
ਛੱਡ ਫੋਨ। ਚਲੋ ਕਿਤਾਬ ਪੜੋ ਆਪਣੀ ਤੇ ਚਾਚੀ ਕੋ ਚਲੋ ਜਾ ਕੇ ਪੜੋ।
ਉਹਨੇ ਦੇਖਣ ਡੇ ਜੇ।
ਚਲੋ ਫੜਾ ਤੂੰ ਵੀ ਵੱਡਿਆ ਇੱਧਰ। ਚਲੋ ਅੰਦਰ ਜਾਓ ਤੇ ਚਾਚੀ ਕੋ ਪੜੋ ਜਾ ਕੇ। ਕਿਤਾਬ ਨੂੰ ਤੇ ਕਿਤੇ ਹਵਾ ਨਹੀਂ ਲਵਾਉਂਦੇ ਮਾਸਾ ਵੀ।
ਉਹ ਕਿੱਥੇ ਜੱਬ ਖਾਣਾ ਸ਼ੁਰੂ ਦੇ ਆ।
ਚਲੋ ਚਲੋ ਪੜੋ ਜਾ ਕੇ ਚਾਚੀ ਕੋ। ਰਿੰਦਰ ਲੱਗ ਸੁੱਤੀ ਹੈ। ਰਿੰਦਰ।
ਹਾਂਜੀ।
ਬੱਚਿਆਂ ਨੂੰ ਪੜਾ ਦੋ ਹਾਂ, ਸੇਰੀ ਖਾਣ ਡੇ ਨੇ।
ਦੀਦੀ, ਮੇਰੇ ਕੋਲ ਨਹੀਂ ਪੜਾਇਆ ਜਾਣਾ, ਮੈਂ ਤੇ ਅੱਗੇ ਉੱਥੋਂ ਵੀ ਸਿਰ ਖਪਾ ਕੇ ਬੱਚਿਆਂ ਕੋਲ ਨਹੀਂ। ਇਹਨਾਂ ਦੀਆਂ ਟਿਊਸ਼ਨਾਂ ਰਖਾਓ, ਇਹਨਾਂ ਦੀ ਦਾਦੀ ਨੂੰ ਕਹੋ ਕਿ ਟਿਊਸ਼ਨਾਂ ਰਖਾ ਕੇ ਦੇ ਇਹਨਾਂ ਦੀਆਂ।
ਆਹੇ ਤੇ ਤੁਸੀਂ ਪੜਾ ਦੋ, ਅੱਗੇ ਵੀ ਤੁਸੀਂ ਪੜਾਉਂਦੇ ਹੀ ਹੋ।
ਗਰਮੀ ਮੈਂ ਅੱਗੇ ਪੜਾਉਂਦੀ ਹਾਂ ਨਾ, ਮੈਂ ਘਰ ਰਹਿੰਦੀ, ਹੁਣ ਗਰਮੀ ਬੜੀ ਹੈ, ਇੱਕ ਤੇ ਮੈਂ ਉੱਥੋਂ ਖੱਪ ਕੇ ਆਉਂਦੀ ਹਾਂ, ਫਿਰ ਮੈਂ ਰੈਸਟ ਵੀ ਕਰੀ ਕਰਨੀ ਹੁੰਦੀ ਹੈ। ਤੇ ਤੁਸੀਂ ਜਾਓ ਬੱਚੇ ਪੜ੍ਹ ਲਓ, ਟਿਊਸ਼ਨ ਰਖਾ ਲਓ ਬਾਹਰ।
ਆਹੇ ਘਰੇ ਕਰਾ ਦੇ, ਤੇਰੇ ਕੋ ਵਧੀਆ ਨਿਆਣੇ। ਦੀਦੀ ਪੜਾ ਦੇ ਹਾਂ, ਕਿਹੋ ਜਿਹਾ ਲੱਗਾ ਵਾ।
ਤੇ ਮੈਂ ਸਕੂਲੋਂ ਵੀ ਮੈਂ ਖੱਪ ਕੇ ਆਉਂਦੀ ਹਾਂ, ਹੁਣ ਮੈਂ ਇਹਨਾਂ ਨਾਲ ਵੀ ਖਪਾ ਕੇ, ਇਹਨਾਂ ਦਾ ਤੇ ਦਿਮਾਗ ਅੱਗੇ ਡੱਲ ਵਾ, ਇਹਨਾਂ ਨੂੰ ਪੜ੍ਹਨਾ ਤੇ ਕੁਛ ਆਉਂਦਾ ਨਹੀਂ ਆ। ਟਿਊਸ਼ਨ ਰਖਾਓ ਇਹਨਾਂ ਦੀ।
ਚਲੋ ਫਿਰ ਨਿਆਣਿਓ ਜਾ ਕੇ।
ਤੇ ਉਹ ਮੈਨੂੰ ਰੈਸਟ ਕਰ ਲੈਣ ਦੋ ਘੜੀ, ਐਵੇਂ ਮਿੰਟ ਕੁ ਪਿੱਛੋਂ ਸਿਰ ਖਾਣ ਆ ਜਾਂਦੇ ਆ।
ਚਲੋ ਤੁਹਾਡੀ ਦਾਦੀ ਨੂੰ ਕਹਿੰਦੀ ਜਾ ਕੇ।
ਮੰਮੀ।
ਹਾਂਜੀ।
ਸੁਰਿੰਦਰ ਤੇ ਬੋਲਣ ਬਹੁਤ ਜ਼ਿਆਦਾ ਡਈ ਜੇ।
ਕਿਉਂ?
ਮੈਂ ਕਿਹਾ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਦਿਓ ਤੇ ਆਂਦੀ ਵੀ ਮੈਂ ਨਹੀਂ ਪੜ੍ਹਾਉਣੀ, ਮੈਂ ਸਕੂਲੇ ਵੀ ਪੜ੍ਹਾ ਕੇ ਆਵਾਂ ਤੇ ਮੈਂ ਘਰ ਆਣ ਕੇ ਵੀ ਖਪਾਂ।
ਨਹੀਂ ਤੇ ਅੱਗੇ ਤਾਂ ਉਹੀ ਪੜਾਉਂਦੀ ਨਿਆਣਿਆਂ ਨੂੰ।
ਮੈਂ ਤੇ ਕਿਹਾ, ਮੈਂ ਕਿਹਾ ਦੀਦੀ ਤੁਸੀਂ ਪੜ੍ਹਾ ਦਿਓ, ਤੇ ਆਂਦੀ ਵੀ ਮੈਂ ਨਹੀਂ ਪੜ੍ਹਾਉਣੀ ਹੈਗੀ।
ਪਤਾ ਨੀ ਲੱਗਣ ਡਿਆ ਮੈਨੂੰ ਤਾਂ ਨਾ, ਵਿਗੜੀ ਵਿਗੜੀ ਜਿਹੀ ਲੱਗਣ ਡਈ, ਕੋਈ ਹਿਸਾਬ ਨਹੀਂ ਪਤਾ ਲੱਗਣ ਡਿਆ ਇਹਦਾ ਕੁਛ ਵੀ। ਜਦੋਂ ਤੇਰੀ ਮਿਲੀ ਨਾ ਨੌਕਰੀ ਮਿਲੀ ਆ, ਤਾਂ ਕੋਈ ਜਵਾਬ ਵੀ ਦੇਣ ਲੱਗ ਪਈ ਆ।
ਹਾਂਜੀ। ਹੁਣ ਜਵਾਬ ਬਹੁਤ ਜ਼ਿਆਦਾ ਦੇਣ ਡਈ, ਆਂਦੀ ਮੈਂ ਨਹੀਂ ਪੜ੍ਹਾਉਣਾ ਨਿਆਣਿਆਂ ਨੂੰ ਤੇ ਮੰਮੀ ਨੂੰ ਕਹੋ ਤੂੰ ਕਿਤੇ ਬਾਹਰ ਟਿਊਸ਼ਨ ਰਖਾ ਦੇ।
ਹੁਣ ਬਿਲਕੁਲ ਜਵਾਬ ਦੇ ਦਿੱਤਾ ਨਹੀਂ ਪੜਾਉਣੀ।
ਜਵਾਬ ਦੇ ਆਂਦੀ ਮੈਂ ਨਹੀਂ ਪੜ੍ਹਾਉਣਾ।
ਚੱਲ ਫਿਰ ਮੈਂ ਪਤਾ ਕਰਕੇ ਅੰਦਰ, ਮੈਂ ਕਹਿਣ ਡਈ ਨਾ ਪਿਛਲੀ ਗਲੀ ਦੀ ਹੈਗੀ ਕੁੜੀ, ਵਧੀਆ ਪੜਾਉਂਦੀ ਆ।
ਹਾਂਜੀ ਹਾਂਜੀ।
ਚਲ ਮੈਂ ਪਤਾ ਕਰਕੇ ਆਉਂਦੀ, ਹੁਣੇ ਪਤਾ ਕਰਕੇ ਆਉਂਦੀ ਮੈਂ।
ਆਹੋ, ਭੇਜਣਾ ਬੱਚਿਆਂ ਨੂੰ ਤੇ ਪੜ੍ਹਾਉਣਾ ਹੀ ਆ ਫਿਰ। ਇਹ ਸਲਵਾਰਾਂ ਤੇ ਬਣ ਗਈਆਂ, ਕਮੀਜ਼ਾਂ ਬਣ ਗਈਆਂ ਤੇ ਸਲਵਾਰਾਂ ਰਹਿ ਗਈਆਂ ਮੇਰੀਆਂ ਬਣਨ ਵਾਲੀਆਂ।
ਹਰਪ੍ਰੀਤ, ਕਿੰਨਾ ਕੁ ਰਹਿ ਗਿਆ ਕੰਮ?
ਬਸ ਮੰਮੀ, ਥੋੜੇ ਕੰਮ ਰਹਿ ਗਏ ਜੇ, ਸਲਵਾਰਾਂ ਦਾ ਹੀ ਰਹਿ ਗਿਆ ਬਸ, ਚੋਣਾ ਪਾਉਣ ਲੱਗੀ ਆ।
ਅੱਛਾ, ਸ਼ਰਟ ਹੋ ਗਈ ਤਿਆਰ?
ਹਾਂਜੀ, ਹੋ ਗਈਆਂ ਜੀ।
ਲਿਆ ਮੈਂ ਤਰਪਾਈ ਕਰਦਾ।
ਨਹੀਂ ਹੋ ਗਈ ਤੇ ਭਾਈ ਮੰਮੀ ਉਹਨਾਂ ਨੂੰ।
ਅੱਛਾ, ਤੇ ਉਹ ਆਈ ਨਹੀਂ ਸੁਰਿੰਦਰ ਅਜੇ?
ਪਤਾ ਨਹੀਂ ਕੀ ਗੱਲ, ਕਿਉਂ ਨਹੀਂ ਆਏ।
ਆ ਹੀ ਜਾਂਦਾ, ਟਾਈਮ ਹੋ ਗਿਆ ਨਾ। ਚਲੋ ਬਣਾਣਾ ਕੁਛ ਸਬਜੀ?
ਕੀ ਬਣਾਈਏ?
ਉਹ ਟਿੰਡੇ ਪਏ, ਮੈਂ ਲਿਆ, ਮੈਂ ਛਿਲਦੀ ਆ ਤੇ ਤੂੰ ਕਰ ਲੈ ਕੰਮ।
ਠੀਕ ਹੈ, ਕਮੀਜ਼ਾਂ ਤੇ ਬਣ ਗਈਆਂ ਵਾ, ਸਲਵਾਰਾਂ ਵੀ ਬਣ ਜਾਣਗੀਆਂ ਹੁਣ।
ਹਰਪ੍ਰੀਤ, ਇਹ ਨਾ ਮੈਂ ਬਿਸਕੁਟ ਲੈ ਕੇ ਆਈ ਆ ਆਪਣੇ ਵਾਸਤੇ, ਤੇ ਉਹ ਅਮਾਨਤ ਜਾਂਦੀ ਹੈ ਨਾ ਨਾਨਕੇ, ਤੇ ਉਹ ਫਿਰ ਇਹੋ ਨਾਨੀ ਕੋ ਮੰਗਦੀ ਆ ਆਪਣੀ ਕੋ।
ਹਾਂਜੀ ਜੀ।
ਅੱਜ ਮੈਂ ਲੈ ਕੇ ਆਈ ਆ ਸਪੈਸ਼ਲ, ਤੇ ਇੱਕ ਦੋ ਦਿਨ ਜਿਹੜੇ ਇਹਦੇ ਬਣਨਗੇ ਨਾ, ਨਿਕਲ ਜਾਣਗੇ, ਤੇ ਇਹਨੂੰ ਬਣਾ ਕੇ ਦੇ ਦੀ।
ਠੀਕ ਠੀਕ ਹੈ ਜੀ।
ਤੇ ਪਰ ਇਹ ਹੈ ਕਿ ਮੁੰਡਿਆਂ ਨੂੰ ਨਾ ਤਾਂ ਉਹ ਕੁੜੀ ਨੂੰ ਕੁਛ ਖਾਣ ਵੀ ਨਹੀਂ ਦਿੰਦੇ।
ਅੱਛਾ।
ਸਵੇਰ ਦਾ ਕੁਛ ਖਾਧਾ ਵੀ ਹੈ ਕੁੜੀ ਨੇ?
ਹਾਂਜੀ, ਖਾਧਾ ਵਾ, ਰੋਟੀ ਖਵਾਲੀ ਆ।
ਫਿਰ ਆਹ ਕੁੜੀ ਨੂੰ ਹੀ ਦਿਓ ਚੰਗਾ ਬਣਾ ਕੇ। ਪਤਾ ਜਦੋਂ ਫਿਰ ਤੁਸੀਂ ਦੇ ਦਿੰਦੇ ਹੋ ਨਾ ਥਾਲੀ 'ਚ ਚੀਜ਼ ਪਾ ਕੇ, ਤੇ ਮੁੰਡੇ ਤੇਰੇ ਸਾਰੀ ਖਾ ਲੈਂਦੇ ਤੇ ਕੁੜੀ ਮੇਰੀ ਵਿਚਾਰੀ ਭੁੱਖੀ ਰਹਿ ਜਾਂਦੀ ਆ।
ਦੀਦੀ, ਬੱਚੇ ਤਿੰਨੇ ਇਕੱਠੇ ਬੈਠੇ ਹੋਣ ਨਾ ਤੇ ਚੀਜ਼ ਸਾਰੇ ਬਰਾਬਰ ਦੀ ਇੱਕ ਦੂਜੇ ਵੱਲ ਵੇਖ ਕੇ ਨਿਆਣੇ ਖਾ ਲੈਂਦੇ ਆ।
ਨਹੀਂ, ਤੁਸੀਂ ਅਮਾਨਤ ਨੂੰ ਅੰਦਰ ਦੇ ਦਿਓ, ਕੋਈ ਗੱਲ ਨਹੀਂ, ਬਿਠਾ ਕੇ ਟੀਵੀ ਗੜੀ।
ਠੀਕ ਜੀ।
ਆ ਗਈ ਸੁਰਿੰਦਰ?
ਹਾਂਜੀ ਮੰਮੀ, ਆ ਗਈ ਜੇ।
ਆ ਕੀ ਲੈ ਕੇ ਆਈ ਹੈ?
ਆਂਦੀ ਆਪਣੇ ਵਾਸਤੇ ਮੈਂ ਬਿਸਕੁਟ ਲਿਆਂਦੇ ਆ ਤੇ ਆਪਣੀ ਗੁੜੀਆ ਵਾਸਤੇ ਆ ਲਿਆਂਦੇ ਪੌਪਕੌਰਨ।
ਅੱਛਾ।
ਆਂਦੀ ਵੀ ਉਹ ਦੇ ਦਿਓ, ਉਹਨੂੰ ਹੀ ਬਣਾ ਕੇ ਦਿਓ, ਮੁੰਡਿਆਂ ਨੂੰ ਚੀਜ਼ ਨਹੀਂ ਨਾਲ ਦੇਣੀ, ਮੁੰਡੇ ਵੱਧ ਖਾ ਲੈਂਦੇ ਆ ਤੇ ਉਹ ਫਿਰ ਏਦਾਂ ਰਹਿ ਜਾਂਦੀ ਆ।
ਕਿਉਂ?
ਏਦਾਂ ਦੀ ਗੱਲਾਂ ਕਰਨ ਡਈ ਜੇ।
ਨਹੀਂ, ਜਦੋਂ ਘਰ 'ਚ ਚੀਜ਼ ਆਣੀ ਤੇ ਸਾਰਿਆਂ ਨੇ ਇਕੱਠੀ ਖਾਣੀ ਆ।
ਮੈਨੂੰ ਹੁਣ ਕਹਿਣ ਡਈ ਵੀ ਮੁੰਡੇ ਵੱਧ ਖਾ ਜਾਂਦੇ ਆ ਤੇ ਉਹਨੂੰ ਕੁੜੀ ਨੂੰ ਮਿਲਦਾ ਨਹੀਂ ਕੁਛ ਵੀ।
ਉਦੋਂ ਵੀ ਫਰੂਟ ਲਿਆਂਦਾ ਤੇ ਕਹਿੰਦੀ ਨਿਆਣਿਆਂ ਨੂੰ ਦਿਓ, ਮੇਰਾ ਮੈਂ ਇਹ ਖਾ ਕੇ ਜਾਇਆ ਕਰਨਾ, ਮੇਰਾ ਹੀ ਹੈ ਸਭ ਕੁਝ। ਏਦਾਂ ਥੋੜੀ ਹੁੰਦਾ ਵਾ। ਕਰਦੀ ਮੈਂ ਇਹਦੇ ਨਾਲ ਗੱਲ, ਮੈਨੂੰ ਵੀ ਗੁੱਸਾ ਚੜਨ ਲੱਗ ਪਿਆ ਹੁਣ ਇਹਦੀਆਂ ਗੱਲਾਂ ਤੇ।
ਬਹੁਤਾ ਕਰਨ ਡਿਆ ਵੀ ਜਿੱਦਾਂ ਸਾਡੀ ਕੁੜੀ ਕੁਛ ਲੱਗਦੀ ਨਹੀਂ ਆ ਤੇ ਅਸੀਂ ਉਹਨੂੰ ਚੀਜ਼ ਨਹੀਂ ਦਿੰਦੇ ਹੈਗੇ ਖਾਣ ਨੂੰ।
ਕੱਲ ਵੀ ਨਿਆਣੇ ਭੇਜੇ ਪੜਨ ਵਾਸਤੇ ਤੇ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ।
ਹਾਂਜੀ।
ਮੈਂ ਕਰਦੀ ਇਹਦੇ ਨਾਲ ਗੱਲ।
ਪੁੱਛੋ ਹਾਂ।
ਪਖੰਡ ਕਰਦੀ ਫਿਰਦੀ ਹੈ। ਜਿਹੜੀ ਘਰ 'ਚ ਚੀਜ਼ ਆਣੀ ਨਾ, ਸਾਰਿਆਂ ਨੇ ਇਕੱਠੀ ਖਾਣੀ ਆ। ਉਹਦੀ ਕੁੜੀ ਨੇ ਖਾਣੀ ਤੇ ਹਵੇ ਮੁੰਡਿਆਂ ਨੇ ਨਹੀਂ ਖਾਣੀ, ਲੱਗੀ ਵਿਤਕਰਾ ਪਾਉਣ।
ਰੋਟੀ ਖਾਧੀ ਆ? ਠੀਕ ਆ। ਵੇ ਲੱਤਾਂ ਪਰਾਂ ਕਰ ਹਾਂ ਮਾਸਾ।
ਚੰਗੀ ਤਰ੍ਹਾਂ ਦਵਾਂਗੀ ਨਾ।
ਕੁੜੀ ਨੂੰ ਤੰਗ ਨਾ ਕਰਿਆ ਕਰੋ। ਕੁੜੀ ਆਂਦੀ ਆ ਵੀ ਮੈਨੂੰ ਮਾਰਦੀ ਆ। ਤੈਨੂੰ ਮਾਰਦੇ ਹੁੰਦੇ ਆ ਸਮਰ ਹੁਣੇ?
ਮਾਰਦਾ।
ਜਦੋਂ ਮੈਂ ਡਿਊਟੀ ਤੇ ਚੱਲ ਜਾਂਦੀ, ਸਮਰ ਮਾਰਦਾ ਵਾ? ਮੈਂ ਸਮਰ ਤੇਰਾ ਇਲਾਜ ਬੜਾ ਕਰਨਾ ਜੇ ਕੁੜੀ ਨੂੰ ਹੱਥ ਲਾਇਆ ਤੇ।
ਨਹੀਂ ਕਦੋਂ ਮਾਰਦਾ।
ਓਏ, ਸਗੋਂ ਮਾਰਦੀ ਮੈਨੂੰ।
ਤੈਨੂੰ ਬੜਾ ਉਹ ਮਾਰਦੀ, ਉਹ ਮਾਰ
ਛਾਪੇ ਵੇਖ ਲੋ, ਛਾਪੇ ਵੇਖ ਲੋ, ਲੱਕ ਦੇ ਪਿੱਛੇ ਮੇਰੇ ਪਏ ਜੇ।
ਉਹ ਮਾਰਨ ਜੋਗੀ ਹੈਗੀ ਆ। ਝੂਠਾ ਤੁਸੀਂ ਮੇਰੀ ਕੁੜੀ ਦਾ ਨਾਂ ਲਾਉਂਦੇ ਹੋ। ਮਨਤ, ਜੂਸ ਪੀਣ ਚੱਲੀਏ ਬਾਜ਼ਾਰ? ਮਾਵਾਂ ਧੀਆਂ ਆਪਾਂ ਚੱਲੀਏ ਜੂਸ ਪੀਣ?
ਪਤਾ ਨਹੀਂ ਕਿਹੜੇ ਬੰਨੇ ਕੁੜੀ ਦੇ ਚੋ।
ਚਲੋ ਚੱਲੀਏ।
ਪਰ ਉਹਦਾ ਮਤਲਬ ਇੱਕ ਵਿਸ਼ਾਲ ਚ ਜਾਣਾ, ਪਰ ਵਿਸ਼ਾਲ ਚ।
ਕੀ ਹੈ? ਕਾਹਦੇ ਚ?
ਵਿਸ਼ਾਲ ਚ।
ਚੱਲ ਕੋਈ ਨਹੀਂ, ਜਿੱਥੇ ਕਹੇਂਗੀ ਉੱਥੇ ਹੀ ਚੱਲ ਜਾਂਗੇ, ਠੀਕ ਆ?
ਪਰ ਮੰਮਾ ਕਹਿੰਦੀ ਗਈ ਸ਼ਾਮ ਨੂੰ ਚੱਲਾਂਗੇ ਵਿਸ਼ਾਲ ਚ।
ਅੱਛਾ, ਹਰਪ੍ਰੀਤ ਮੰਮਾ ਕਹਿੰਦੇ ਸੀ, ਕੋਈ ਨਹੀਂ ਉਹਦੇ ਨਾਲ ਮੈਂ ਹਾਂ, ਮੈਂ ਕੋਈ ਨਹੀਂ, ਮੈਂ ਕਰ ਲਾਂਗੀ ਉਹਦੇ ਨਾਲ ਗੱਲ, ਵੱਡੀ ਮੰਮਾ ਨਾਲ, ਕੋਈ ਗੱਲ ਨਹੀਂ ਆ।
ਨਹੀਂ ਹਾਂ ਮੰਮਾ।
ਤੂੰ ਚੱਲ, ਆਪਾਂ ਮਾਵਾਂ ਧੀਆਂ ਚੱਲਦੇ ਆ ਤੇ ਨਾਨੀ ਘਰ ਵੀ ਚੱਲੀਏ ਉੱਥੋਂ।
ਤੂੰ
ਜਦੋਂ ਆਪਾਂ ਜੂਸ ਪੀਣ ਜਾਣਾ ਆ।
ਨਹੀਂ।
ਹੈਂ? ਤੈਨੂੰ ਇਹ ਮਾਰਦੀ ਆ ਨਾ? ਆਹੋ, ਆਪਾਂ ਮਾਰਦਾ ਵਾ ਨਾ ਸਮਰ ਦਾ, ਕਰਨੀ ਆ ਮੈਂ ਇਲਾਜ।
ਇੱਕ ਵਾਰ ਦਾ ਹਮਾਰਾ।
ਚੱਲ ਆਪਾਂ ਚੱਲੀਏ।
ਅਸੀਂ ਨਹੀਂ ਜਾਣਾ।
ਇੰਨੇ ਨਹੀਂ ਸਾਡੇ ਕੋਲ ਹੈਗੇ ਨੋਟ, ਅਸੀਂ ਤੇ ਮਾਵਾਂ ਧੀਆਂ ਨੇ ਜੂਸ ਪੀ ਕੇ ਉੱਥੋਂ ਅਸੀਂ ਕੀ ਪਤਾ ਵਾਂਡੇ ਚੱਲ ਜਾਈਏ।
ਕੋਈ ਗੱਲ ਨਹੀਂ, ਅਸੀਂ ਆਟੋ ਫੜ ਕੇ ਆਵਾਂਗੇ ਵਾਪਸੀ।
ਇੱਧਰ ਆ ਮੇਰੇ ਲਾਗੇ ਆ, ਉਰੇ ਆ।
ਸੁਰਿੰਦਰ, ਕਿੱਥੇ ਚੱਲੇ ਹੋ?
ਮੰਮੀ, ਕੁੜੀ ਕਹਿਣ ਡਈ ਆ ਮੈਂ ਜੂਸ ਪੀਣਾ ਵਾ ਤੇ ਮੈਂ ਇਹਨੂੰ ਜੂਸ ਪਿਆ ਲਿਆਵਾਂ, ਗਰਮੀ ਬੜੀ ਆ ਨਾ, ਤੇ ਅੱਗੇ ਵੇਖੋ ਇਹਦੇ ਚ ਜਾਨ ਪ੍ਰਾਣ ਵੀ ਨਹੀਂ ਰਹੀ।
ਉਹ ਵੇਖ ਲਓ।
ਜੇ ਜੂਸ ਪੀਣ ਜਾਣਾ ਹੁਣ ਖੜਨਾ ਨਾ, ਤਾਂ ਉਹਨਾਂ ਨੂੰ ਵੀ ਨਾਲ ਲੈ ਕੇ ਜਾ।
ਨਹੀਂ ਮੰਮੀ, ਮੈਂ ਨਹੀਂ ਜਾਣਾ। ਮੈਂ ਹੀ ਉਹ ਕਹਿਣ ਡਈ ਨਾਨੀ ਘਰ ਵੀ ਜਾਣਾ ਵਾ ਤੇ ਅਸੀਂ ਕੀ ਪਤਾ ਉੱਥੋਂ ਉੱਥੇ ਚੱਲ ਜਾਈਏ।
ਕੋਈ ਗੱਲ ਨੀ, ਨਾਨੀ ਘਰ ਤੁਸੀਂ ਚੱਲ ਜਾਓ, ਉਹਨਾਂ ਨੂੰ ਵੀ ਜੂਸ ਪਿਆਣ ਖੜਨ, ਠੀਕ ਹੈ?
ਮੰਮੀ, ਮੈਂ ਨਹੀਂ ਖੜਨਾ ਕਿਸੇ ਨੂੰ ਵੀ, ਕਿਉਂਕਿ ਇਹ ਸਕੂਟੀ ਤੇ ਮਾਵਾਂ ਧੀਆਂ ਚੱਲ ਜਾਣਾ ਵਾ, ਮੇਰੇ ਕੋਲ ਇੰਨੇ ਬੱਚੇ ਨਹੀਂ ਬਿਠਾਏ ਜਾਣੇ ਨਾਲ।
ਸੁਰਿੰਦਰ, ਮੈਂ ਦੇਖਣ ਡਈ ਆ ਜਦੋਂ ਦੀ ਤੈਨੂੰ ਨੌਕਰੀ ਮਿਲੀ ਨਾ, ਤੂੰ ਬਹੁਤ ਵਿਤਕਰਾ ਕਰਨ ਲੱਗ ਪਈ ਨਿਆਣਿਆਂ ਨਾਲ।
ਤੂੰ ਬਹਿ ਜਾ, ਬਹਿ ਜਾ ਇੱਥੇ।
ਨਿਆਣਿਆਂ ਨਾਲ ਬਹੁਤ ਵਿਤਕਰਾ ਕਰਨ ਲੱਗ ਪਈ ਹੈ।
ਨਹੀਂ ਮੰਮੀ, ਵਿਤਕਰੇ ਵਾਲੀ ਇਹਦੇ ਵਿੱਚ ਕਿਹੜੀ ਗੱਲ ਵਾ? ਅਸੀਂ ਹੁਣ ਮੈਂ ਕੁੜੀ ਨੂੰ ਜੂਸ ਵੀ ਨਹੀਂ ਪਿਆ ਸਕਦੀ?
ਤੇ ਅੱਗੇ ਅੱਗੇ ਘਰ 'ਚ ਚੀਜ਼ ਆਉਂਦੀ ਨਾ, ਸਾਰੇ ਜਣੇ ਇਕੱਠੇ ਸਾਂਝੇ ਖਾਂਦੇ। ਉਦੋਂ ਤੋਂ ਫਰੂਟ ਲੈ ਕੇ ਆਈ, ਨਹੀਂ ਜੀ ਇਹ ਮੈਂ ਖਾਣਾ, ਮੈਂ ਖਾਣਾ। ਅੱਜ ਤੋਂ ਬਿਸਕੁਟ ਲੈ ਕੇ ਆਈ, ਨਹੀਂ ਜੀ ਇਹ ਮੇਰੀ ਕੁੜੀ ਨੇ ਖਾਣਾ, ਮੇਰੀ ਕੁੜੀ ਨੇ ਖਾਣਾ। ਕੀ ਗੱਲ, ਉਹ ਤੇਰੀ ਮਾਂ ਦੇ ਆ?
ਅੱਛਾ ਮੰਮੀ, ਤੁਹਾਨੂੰ ਉਹਨਾਂ ਦਾ ਫਰੂਟ ਲੱਭਦਾ ਤੇ ਮੇਰੀ ਕੁੜੀ ਦਾ ਤੁਹਾਨੂੰ ਫਰੂਟ ਚੁੱਭਦਾ ਵਾ। ਉਹ ਵਿਚਾਰੀ ਖਾਂਦੀ ਵੀ ਕੀ, ਉਹਨਾਂ ਦੀ ਮਾਂ ਤੇ ਸਾਰਾ ਦਿਨ ਉਹਨਾਂ ਲਾਗੇ ਰਹਿੰਦੀ, ਤੁੰਨ ਬਧੂਨੀ ਕਰੀ ਜਾਂਦੀ ਆ। ਇਹਨੂੰ ਵਿਚਾਰੀ ਨੂੰ ਤੁਸੀਂ ਕੁਛ ਖਾਣ ਨੂੰ ਨਹੀਂ ਦਿੰਦੇ।
ਤੈਨੂੰ ਜ਼ਿਆਦਾ ਪਤਾ ਵਾ, ਸਾਰਾ ਦਿਨ ਛੱਡ ਕੇ ਜਾਂਦੀ ਕੁੜੀ ਨੂੰ, ਅਸੀਂ ਸਭ ਕੁਝ ਖਵਾਉਂਦੇ ਆ।
ਮੈਨੂੰ ਸਾਰਾ ਦੱਸਿਆ ਕੁੜੀ ਨੇ।
ਉਹਨਾਂ ਨੂੰ ਨਾਲ ਲੈ ਕੇ ਜਾ, ਮੈਂ ਜ਼ਿਆਦਾ ਗੱਲ ਨਹੀਂ ਕਰਦੀ।
ਮੈਂ ਨਹੀਂ ਕਰਨਾ।
ਹਰਪ੍ਰੀਤ, ਤਿਆਰ ਕਰ ਇਹਨਾਂ ਨੂੰ ਵੀ।
ਰਹਿਣ ਦੋ ਮੰਮੀ, ਨਹੀਂ ਖਾਣ ਦੇ ਤੇ ਨਿਆਣੇ ਆ, ਕੋਈ ਗੱਲ ਨੀ, ਮੈਂ ਇਹਨਾਂ ਦੇ ਪਾਪਾ ਨੂੰ ਫੋਨ ਕਰਨੀ ਆ ਵੀ ਜੂਸ ਦੀ ਬੋਤਲ ਲੈ ਆਂਦੇ। ਰਹਿਣ ਦੋ ਤੁਸੀਂ, ਨਿਆਣੇ ਕਿਹੜੇ ਵਾਧੂ ਆ, ਕੋਈ ਗੱਲ ਨਹੀਂ ਆ।
ਜੇ ਜਾਣਗੇ ਨਾ ਤੇ ਤਿੰਨੇ ਨਿਆਣੇ ਇਕੱਠੇ ਜਾਣਗੇ, ਨਹੀਂ ਤੇ ਕੋਈ ਵੀ ਨਹੀਂ ਜਾਏਗਾ।
ਚੱਲ ਆ ਚੱਲੀਏ ਆਪਾਂ। ਖਾ ਲੈਂਦੇ ਇਹਨਾਂ ਨੂੰ ਰੌਲਾ, ਚੱਲੀਏ ਆਪਾਂ।
ਮੰਮੀ, ਤੁਹਾਨੂੰ ਪਤਾ ਨਹੀਂ ਆਖੇ ਤੇ ਨਹੀਂ ਲੱਗਣਾ ਹੈਗਾ, ਉਹਨੇ ਆਪਣੀ ਮਰਜ਼ੀ ਕਰਨੀ, ਕੋਈ ਗੱਲ ਨਹੀਂ।
ਇਹ ਵਿਤਕਰਾ ਕਰਨਾ ਸ਼ੁਰੂ ਕਰ ਦਿੱਤਾ ਇਹਨੇ, ਹੋਰ ਕੀ ਹੈ? ਪਖੰਡ ਕਰਦੀ ਫਿਰਦੀ ਹੈ। ਕਰਦੀ ਮੈਂ ਗੁਰਵਿੰਦਰ ਨੂੰ ਫੋਨ।
ਚਲੋ ਮੇਰੇ ਪੁੱਤ ਦੀ ਆਪਣਾ ਕਰ ਲਓ ਕੰਮ, ਕਰ ਲਓ ਸਕੂਲ ਦਾ ਹੈ।